हेलो बनाई वीडियो तुम्हारी कैसे हो ठीक है भाई किधर रहे हो अच्छे से हाँ कैसे लगा रहे हो यहाँ पे पानी छोड़ के देखे रेप्लो कहीं ऊंचा तो नहीं आह उधर नहीं ऊंचा नहीं है ऊंचा नहीं माय पानी छोड़ के देखेंगे देख लो, लो जे तो पास ऐसे ना गया पानी फिर तो सही है जीरो जीरो, जीरो है जीरो ना जीरो जीरो नहीं ढाल में पोर्च नहीं जीरो जीरो लगता है क्या है हाँ? पोर्च नहीं जीरो जीरो लगता है ये ढाल में है ढाल में है किधर को दो इधर भी जाएगा उधर जाएगा अच्छा पोर्च किसी का जीरो जीरो पे नहीं लगता है जीरो लगा दे तो उनको प्लेस करके पड़ जाओगे क्यों और क्या देखो तो पानी हमकर फेंकेंगे अंदर पोचा मारता नहीं ढोलता है चलो थोड़ा मोटा जाइए यहाँ पे पानी धोता है रुक गया फिर बोलोगे अंदर जला इतना धोता ही नहीं है घर में तो किसी का धुला ही नहीं होता तो पता ही है हमें लगा तो कि वहाँ उधर को डाला उधर का घर में तो आजकल सब पोचा मारता है बस हाँ अंदर तो पोची हुए हैं पाइप से तो मारता नहीं है हाँ दिवाली तो बड़ी त्यौहार में दो दिन दो दिन बस हम्म वो भी कहाँ है तो सही है माल भी आ रहा है माल जो कम पड़ा था आ रहा है हाँ हाँ श्री राम रेट बता भाई, दो टाइल का कहीं सोलह एक का दो बाइ दो का तो सोलह रुपए हैं दो बाइ दो का सोलह तो रुपए हाँ।, हाँ दो बाइ चार का पैक तीस तीस बीस ऐसे है। ठीक है। पचीस रुपए हाँ दो बाइ चार का पचीस रुपए हाँ और कच्चा करके लगाना तो किफ़ूल किया दो बाइ चार का हाँ तीस रूपए बत्तीस चौट है पैतीस रूपए बत्तीस है पैतीस रूपए पौड़ी का छह सौ रूपए अड्डा लाइट वाला लगवाओगे जिसमे लाइट लगाती ला है पौड़ी में वो वाला आठ सौ रूपए का रसोई के हिसाब से होता है पाँच हजार दस हजार जैसे रसोई ऐसे ही होगा अच्छा मौके पर थोड़ा कम करोगे तो फोन पे बात करें अच्छा नंबर बता दो फिर अपना नंबर नंबर बता दो बासठ चौरासी पैंतीस पैतालीस चौरासी ओके इसे कनेक्ट कर लेना जिसे नहीं लगवाना हो अच्छा लगाते हो लगाएंगे अच्छा लगाते हो अच्छा मैं बोल रहा हूँ अच्छा लगाते हो ਹਾਂਜੀ ਪੋਰਚ ਚ ਕੱਲ ਲਾਇ ਲਾਈ ਸੀਗੀ ਟਾਇਲ ਤੇ ਜਿਸ ਕਟਿੰਗ ਲਾਤੀ ਸੀਗੀ ਇੱਧਰ ਹਜੇ ਰਹਿੰਦਾ ਹੈਗਾ ਜਿੰਨੀ ਕਿ ਲੱਗੀ ਤੇ ਉਨੀ ਗਲਾਈ ਹੈ ਅੱਜ ਤੜਕੇ ਲਾਈਟ ਵੀ ਹੈਣੀ ਸੀ ਇੱਥੇ ਲਾਤਾ ਆਪਾਂ ਮੇਨ ਇੰਟਰੈਂਸ ਚ ਬਲੈਕ ਫਲੈਟ ਹੈ ਨਹੀਂ ਸੀ ਅੱਜ ਤੇ ਅੱਜ ਕੰਮ ਲਾਈਟ ਕਰਕੇ ਖੜਾ ਰਿਹਾ ਹੈਗਾ ਹੁੰਦੇ ਨੇ ਕਟਿੰਗ ਦਾ ਕੰਮ ਹੋਇਆ ਨਹੀਂ ਸੀ ਤੇ ਇੱਧਰ ਵੀ ਕਾਰਟਿੰਗ ਲੱਗ ਗਈ ਹੈ ਡレイン ਰੂਮਸ ਵੀ ਉਹ ਥੋੜੂ ਜਿਹਾ ਨੁਕਰਾਂਇਂ ਰਹਿੰਦਿਆਂਗਾ ਤੇ ਉਧਰ ਵੀ ਬਲੈਕ ਲਾਇਆ ਮੂਰੇ ਤੇ ਇਧਰ ਬਾਥਰੂਮਸ ਵੀ ਇਧਰ ਇੱਥੇ ਬਲੈਕ ਲਾਤਾ ਥੋੜਾ ਜਿਹਾ ਬਾਕੀ ਆਹ ਕੰਮ ਪਹਿਲਾਂ ਹੋਈ ਵੀ ਆ ਸੀ ਇਹ ਚਾਹਜਾ ਚਿੱਟੀ ਭਰਿਆ ਪਾਊਡਰ ਜਾਂ ਆ ਆ ਜੀਜ ਵਿੱਥੇ ਵਿੱਥਾਈ ਹੁੰਦੀਆਂ ਤੇ ਇਹ ਥੱਲੇ ਹਜੇ ਰਹਿੰਦਾ ਫਰਸ਼ ਚ ਭਰਨ ਵਾਲਾ ਸਾਫ ਸਭਾਈ ਵਿੱਥਾਂ ਵਿੱਥਾਂ ਵੇ ਪੰਗਾ ਇਧਰਲੇ ਪਾਸੇ ਤੇ ਇਧਰ ਬਾਸਵੇਸ਼ਨ ਵਾਲੇ ਥਾਂ ਤੇ ਟੈਲ ਲਾਤੀ ਆ ਜੋਦੇ ਨਾਲ ਦੀ ਲਾਤੀ ਉਧਰ 7 ਫੁੱਟ ਲਾਈ ਸੀ ਇਹ 8 ਫੁੱਟ ਲਾਦੀ ਤਾਂ ਤੱਕ ਥੋੜਾ ਜਿਹਾ ਸਨ ਰਹਿੰਦਾ ਸੀਗਾ ਤਾਂ ਕਰਕੇ ਫਿਰ ਉਹ ਵੀ ਆਪਾਂ ਲਵਾਈ ਦਿੱਤੀ ਵੀ ਇਹਨਾਂ ਨੂੰ ਕਿਉਂ ਛੱਡਣਾ ਤੇ ਜਿਹੜਾ ਸਮਾਨ ਵਧਿਆਂ ਘਟਿਆ ਸੀਗਾ ਵਧੀ ਵਧੀ ਘਟੀ ਸੀਗੀ ਟਾਇਲ ਉਹ ਅੱਜ ਆਪਾਂ ਲਿਆਂਦੀ ਸੀਗੀ ਤੇ ਇਧਰ ਵੀ ਬੈਡਰੂਮ ਚ ਵੀ ਸਕਰਟਿੰਗ ਲੱਗ ਗਈ ਆ ਹੁਣ ਕੱਲ ਨੂੰ ਦੋ ਬੰਦੇ ਆਉਣਗੇ ਆਪਾਂ ਆਕਸੀ ਭਰਨ ਦਾ ਕੰਮ ਚੱਲੂਗਾ ਹੋਰ ਲੱਗ ਲਗਾਈ ਦਾ ਕੰਮ ਮਾੜਾ ਮੋਟਾ ਰਹਿੰਦਾ ਹੈ ਇੱਕ ਦਿਨ ਦਾ ਤੇ ਓਹ ਲਾ ਦੇਣਗੇ ਦੋ ਜਣੇ ਦੋ ਜਣੇ ਆਪਦਾ ਹੋਰ ਪਾਸੇ ਜਾਣਗੇ ਇਧਰ ਹਜੇ ਜਿਹੜਾ ਸਟੋਰ ਚ ਹਾ ਰਹਿੰਦੇ ਸੀਗੇ ਸ਼ੇਕ ਪੀਸ ਲੱਗਣ ਵਾਲੇ ਇਹ ਵੀ ਆਪਾਂ ਅੱਜ ਲੈਂਦੇ ਹੋਰ ਤੇ ਇਹ ਵੀ ਕੱਲ ਨੂੰ ਲਾਉਣਗੇ ਦੋ ਕੁ ਦਿਨਾਂ ਦਾ ਕੰਮ ਮੰਨ ਕੇ ਚੱਲ ਗਏ ਵੀ ਦੋ ਕੁ ਦਿਨਾਂ ਦਾ ਕੰਮ ਹਜੇ ਹੋ ਰਿਹਾੰਦਾ ਦੋ ਜਾਂ ਤਿੰਨ ਦਿਨਾਂ ਦਾ ਤੇ ਆਹ ਰਸੋਈ ਦਾ ਵੀ ਹਜੇ ਇਧਰੋਂ ਕਟਿੰਗ-ਕਟਿੰਗ ਕਰਨ ਵਾਲੀ ਪਈ ਐ ਤੇ ਇਧਰ ਲਾਉਣ ਵਾਲਾ ਪਿਆ ਹੈਗਾ ਹਜੇ ਤੇ ਇਧਰ ਇੱਕ ਸਾਈਡ ਹੀ ਲੱਗੀ ਐ ਇੱਕ ਕੰਧ ਤੇ ਇਧਰ ਹਜੇ ਪਿਆਈ ਐ ਲਾਉਣ ਵਾਲਾ ਬਾਕੀ ਇਥੇ ਵੀ ਲਾਉਣਾ ਇਥੇ ਲਾਈਟਾਂ ਜਿੱਥੇ ਲੱਗਣਗੀਆਂ ਇਥੇ ਵੀ ਲਾਉਣ ਵਾਲਾ ਆਪਾਂ ਲਿਆਂਦਾ ਗਾ ਅੱਜ ਤੇ ਇਥੇ ਵੀ ਲਾਵਾਂਗੇ ਉਹ ਮੈਂ ਦਿਖਾਈ ਦਿਨਾ ਜਿਹੜਾ ਲੈਂਦਾ ਉਹ ਆਹਗਾ ਆਹਾਂ ਸਟੋਨ ਇਹਦੇ ਦੋ ਡੱਬੇ ਲੈਂਦੇ ਆ ਇਹਦੇ ਦੋ ਦੋ ਡੱਬੇ ਲੈਂਦੇ ਆ ਕਿ ਇੱਕ ਚ 6 ਪੀਸ ਹੁੰਦੇ ਆ ਉਬੜ ਖਬੜ ਜਾ ਇਹ ਉੱਚਾ ਨੀਵਾ ਜਾ ਇਹ ਉੱਥੇ ਲੱਗ ਜੂ ਇਹ ਵਿਚਾਲੋਂ ਕੱਟ ਕੇ ਦੋ ਪੀਸ ਬਨ ਜਾ ਕਰਨਗੇ ਤੇ ਇੱਧਰ ਲੱਗ ਜੂਗਾ 18 ਕ ਫੁੱਟ ਜਗ੍ਹਾ ਗਈ ਇਹ ਤਾਂ ਕਰਕੇ ਦੋ ਡਬੇ ਹੈਗੇ ਪੂਰਾ ਆ ਜੂਗਾ ਬਾਕੀ ਜਿੰਨਾ ਵੀ ਅਜੇ ਵਧੀ ਘਟੀ ਤੈਲ ਸੀਗੀ ਉਹ ਪਰ ਲੈਂਦੀ ਸੀ ਤੇ ਉਹ ਜਿਹੜੇ ਪਹਿਲਾਂ ਉਹ ਜਿਹੜੇ 27 ਉਹ ਜਿਹੜਾ ਗ੍ਰੇਨੇਟ ਦਾ ਪੀਸ ਆ ਦੋ ਤਾਂ ਇੱਧਰ ਲੱਗੇ ਆਪਣੇ ਨਰਸੋਈ ਚ ਤੇ ਇੱਕ ਪੀਸ ਵਧ ਗਿਆ ਸੀਗਾ ਤੇ ਉਹ ਆਪਾਂ ਹੁਣ ਕੰਨੀ ਤੇ ਲਵਾਵਾਂਗੇ ਇੱਥੇ ਪਹਿਲਾਂ ਮੋੜਨ ਦਾ ਰਦਾ ਸੀਗਾ ਚੱਲ ਸੀਗਾ ਹੁਣ ਜਦੋਂ ਲਈ ਜਾਂਦਾ ਹੁਣ ਕੀ ਮੋੜਨਾ ਇੱਧਰ ਆਵੇ ਇੱਧਰ ਕੰਨੀ ਤੇ ਲਵਾ ਦਾਂਗੇ ਤੇ ਮੂਹਰਲੇ ਪਾਸੇ ਇੱਧਰ ਤੇ ਆਹ ਕੋਲੇ ਦੀ ਸੇਧ ਨੂੰ ਉਹ ਕੋਲੇ ਦੀ ਸੇਧ ਤੱਕ ਇੱਧਰ ਲੱਗ ਜਾਊਗਾ ਦੀ ਮੈਂਤੀ ਜੀ ਕੀਤੀ ਸੀਗੀ ਉਹ ਪੂਰਾ ਆ ਜਾਊਗਾ ਆ ਰਦਾ ਜਲਾਤਾ ਇਪੌਕਸੀ ਹਜੇ ਕਿਤੇ ਵੀ ਨਹੀਂ ਪਈ ਤੇ ਉਹ ਹਜੇ ਪਈ ਹੈਗੀ ਬਾਕੀ ਮਾੜੀ ਮੋਟੀ ਚੰਡਾ ਚੰਡਾ ਤੇ ਸਕਾਟਿੰਗ ਵੀ ਲਗਾਉਣ ਵਾਲੀ ਰਹਿੰਦੀ ਹੈ ਤੇ ਉਹ ਵੀ ਲੱਗ ਜੂਗੀ ਬਾਕੀ ਬਸ ਕੰਮ ਨਿਬੜਨ ਵਾਲਾ ਹੀ ਆ ਫਿਰ ਕਰਾਂਗੇ ਹਿਸਾਬ ਕਿਤਾਬ ਫਿਰ ਉਹ ਤੋਂ ਬਾਅਦ ਜੋੜਨ ਵਾਲੇ ਮਿਸਤਰੀ ਦਾ ਕੰਮ ਚੱਲ ਪੂਗਾ ਤੇ ਰੰਗ ਆਪਾਂ ਮਗਰੋਂ ਕਰਾਵਾਂਗੇ ਪਹਿਲਾ ਰੰਗ ਕਰਾਉਣ ਦਾ ਇਰਾਦਾ ਪਹਿਲਾਂ ਸੀਗਾ ਵੀ ਆਹ ਚਿਗਾਠਾਂ ਜਿੰਨੀਆਂ ਵੀ ਪਹਿਲਾਂ ਬੰਦੇ ਨਾਲ ਉਹਦੇ ਨਾਲ ਗੱਲ ਵੀ ਕਰ ਲਈ ਸੀਗੀ ਰੰਗ ਵਾਲੇ ਨਾਲ ਵੀ ਚਿਗਾਠਾਂ ਦੇ ਪਹਿਲਾਂ-ਪਹਿਲਾਂ ਕਰਾ ਦੇਗੀ ਪਰ ਕੱਲ ਜਦੋਂ ਲੱਕੜ ਲੈਣ ਗਏ ਆ ਲੱਕੜ ਵਾਲਾ ਮਿਸਤਰੀਆ ਦਾ ਵੀ ਕਹਿੰਦਾ ਇਕੱਠੇ ਹੀ ਕਰਾਇਓ ਮਗਰੋਂ ਅੱਜ ਇਹ ਕਹਿੰਦਾ ਫਰਹੇਨ ਦੋ ਅਜੇ ਰੋਕ ਜੋ ਜਦੋਂ ਜੋੜਨਾ ਲੱਗ ਗਿਆ ਉਦੋਂ ਮਗਰੋਂ ਇਕੱਠੇ ਹੀ ਰੰਗ ਕਰਾ ਦਿਓ ਬਾਕੀ ਹੋਇਆ ਇੱਧਰ ਵੀ ਥੜਾ ਬਣੂਗਾ ਮੂਰੇ ਮੂਰੇ 3 ਕੁ ਫੁੱਟ ਦੇਖਾਂਗੇ ਬਾਕੀ ਸਾਖ ਕਿਤਾਬ ਇਹ ਇੱਧਰ ਪੌੜੀਆਂ ਤਾਂ ਬਣਾਵਾਂਗੀ ਤੇ ਇੱਧਰ ਰੈਂਪ ਵੀ ਬਣੂਗਾ ਰੈਂਪ ਤਾਂ ਬਣਾਵਾਂਗੀ ਨਹੀਂ ਤਾਂ ਕੰਮ ਔਖਾ ਹੋ ਜਾਊਗਾ ਮੀਂਹ ਮੂਚ ਤਲਕਣ ਹੋ ਜਾ ਕਰੂ ਤੇ ਰੈਂਪ ਆਪਾਂ ਬਣਾਈ ਲਵਾਂਗੇ ਫਿਰ ਆਊਗਾ ਬਿਜਲੀ ਵਾਲਾ ਮਿਸਤਰੀ ਤੇ ਪੰਜ ਚਾਰ ਦਿਨਾਂ ਦਾ ਉਹਦਾ ਕੰਮ ਹੁੰਦਾ ਮਿਸਤਰੀ ਦਾ ਫਿਟਿੰਗ ਦਾ ਬਾਕੀ ਇਹੀ ਆਪਣੀ ਵੀਡੀਓ ਸੀਗੀ ਅੱਜ ਦੀ ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਕੱਲ ਦੀ ਵੀਡੀਓ 'ਚ ਮਿਲਦੇ ਆਂ ਤਦ ਤੱਕ ਦੇ ਲਈ ਧੰਨਵਾਦ ਰੱਬ ਰੱਖਾ